ਦੇ ਗਵਰਨਰ ਨਾਲ ਜੁੜੀ ਵੱਡੀ ਖਬਰ ਤੋਂ। ਪੰਜਾਬ ਦੇ ਗਵਰਨਰ gulab chand kataria PGI ਦੇ ਵਿੱਚ ਦਾਖਲ ਨੇ। ਉਹਨਾਂ ਨੂੰ ਅਚਾਨਕ PGI ਲੈ ਕੇ ਜਾਣਾ ਪਿਆ। ਹਾਲਾਂਕਿ ਹਲੇ ਇਸ ਬਾਰੇ ਸਪਸ਼ਟਤਾ ਨਹੀਂ ਹੈ ਕਿ ਵਜ੍ਹਾ ਕੀ ਰਹੀ, ਪਰ PGI ਦੇ ਡਾਕਟਰ ਉਹਨਾਂ ਦਾ ਚੈੱਕਅਪ ਕਰ ਰਹੇ ਨੇ। PGI ਦੇ ਡਾਇਰੈਕਟਰ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਦਾ ਹਾਲ ਚਾਲ ਜਾਣਿਆ ਹੈ ਔਰ ਖਬਰ ਹੈ ਕਿ ਉਹ ਡਿੱਗ ਡਿੱਗੇ ਸੀਗੇ, ਜਿਸ ਤੋਂ ਬਾਅਦ ਉਹਨਾਂ ਨੂੰ PGI ਲਿਜਾਣਾ ਪਿਆ। ਪੈਰ ਸਲਿੱਪ ਕੀਤਾ, ਗਵਰਨਰ ਹਾਊਸ ਦੇ ਵਿੱਚ ਹੀ ਡਿੱਗੇ, ਜਿਸ ਤੋਂ ਬਾਅਦ ਉਹਨਾਂ ਨੂੰ PGI ਲਿਜਾਇਆ ਗਿਆ। ਪਰ ਕਿੰਨੀ ਕੁ ਸੱਟ ਲੱਗੀ ਹੈ, ਇਸ ਬਾਰੇ ਹਾਲੇ ਸਪਸ਼ਟਤਾ ਨਹੀਂ ਹੈ, ਪਰ ਡਾਕਟਰ ਉਹਨਾਂ ਦਾ ਚੈੱਕਅਪ ਕਰ ਰਹੇ ਨੇ, ਡਾਕਟਰਾਂ ਦੀ ਨਿਗਰਾਨੀ ਹੇਠ ਨੇ। PGI ਦੇ ਡਾਇਰੈਕਟਰ ਥੋੜੀ ਦੇਰ ਪਹਿਲਾਂ ਉਹਨਾਂ ਨੂੰ ਮਿਲੇ ਨੇ, ਉਹਨਾਂ ਦਾ ਹਾਲ ਚਾਲ ਜਾਣਿਆ ਹੈ ਔਰ ਡਾਕਟਰਾਂ ਦੀ ਟੀਮ ਲੱਗੀ ਹੋਈ ਹੈ ਉਹਨਾਂ ਦੀ ਸਿਹਤਯਾਬੀ ਦੇ ਲਈ। ਸੋ gulab chand kataria ਪੰਜਾਬ ਦੇ ਗਵਰਨਰ, ਜਿਨ੍ਹਾਂ ਨੂੰ PGI ਲਿਜਾਣਾ ਪਿਆ ਇੱਕ ਚੋਟ ਲੱਗਣ ਦੇ ਚੱਲਦੇ, ਔਰ ਖਬਰ ਇਹ ਹੈ ਕਿ ਉਹਨਾਂ ਨੂੰ ਘਰੇ ਡਿੱਗਣ ਨਾਲ ਸੱਟ ਵੱਜੀ ਹੈ, ਜਿਸ ਕਰਕੇ ਉਹਨਾਂ ਨੂੰ PGI ਲਿਜਾਇਆ ਗਿਆ। ਪਰ ਕਿੰਨਾ ਕੁ ਕਿੰਨੀ ਕੁ ਸੱਟ ਹੈ ਜਾਂ ਕੋਈ ਵੈਸੇ ਹੀ ਪੈਰ ਦੇ ਵਿੱਚ ਕੋਈ ਮੋਚ ਆਈ ਹੈ ਜਾਂ ਹਲੇ ਇਹ ਸਪਸ਼ਟ ਨਹੀਂ ਹੋ ਪਾਇਆ। ਕੋਸ਼ਿਸ਼ ਕਰਾਂਗੇ, ਸਾਡੇ ਸਹਿਯੋਗੀ ਜੁੜਨਗੇ ਉਮੇਸ਼, ਉਹਨਾਂ ਤੋਂ ਜਾਣਨ ਦੀ। ਪਰ ਫਿਲਹਾਲ ਖਬਰ ਇਹ ਹੈ ਕਿ ਉਹਨਾਂ ਨੂੰ PGI ਦੇ ਵਿੱਚ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਔਰ ਡਾਕਟਰ ਨਜ਼ਰ ਰੱਖ ਰਹੇ ਨੇ ਪੂਰੀ ਸਥਿਤੀ ਤੇ, ਪੂਰੇ ਹਾਲਾਤ ਤੇ। ਔਰ PGI ਦੇ ਡਾਇਰੈਕਟਰ ਵੱਲੋਂ ਵੀ ਥੋੜੀ ਦੇਰ ਪਹਿਲਾਂ ਗਵਰਨਰ gulab chand kataria ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਉਹਨਾਂ ਦਾ ਹਾਲਚਾਲ ਜਾਣਿਆ ਹੈ ਔਰ ਉਹਨਾਂ ਦੇ ਇਲਾਜ ਬਾਰੇ ਜੋ ਜੋ ਵੀ ਟ੍ਰੀਟਮੈਂਟ ਉਹਨਾਂ ਦਾ ਕੀਤਾ ਜਾ ਰਿਹਾ, ਉਸ ਬਾਰੇ ਡਾਇਰੈਕਟਰ PGI ਨੇ ਜਾਣਕਾਰੀ ਹਾਸਲ ਕੀਤੀ ਹੈ। ਉਮੇਸ਼ ਸ਼ਰਮਾ ਸਾਡੇ ਸਹਿਯੋਗੀ ਸਿੱਧੇ PGI ਤੋਂ ਜੁੜ ਰਹੇ ਨੇ, ਉਮੇਸ਼ ਦਾ ਰੁਖ ਕਰਦੇ ਹਾਂ। ਉਮੇਸ਼, ਕੁਝ ਪਤਾ ਚੱਲ ਪਾਇਆ ਪਹਿਲਾਂ ਕਿ ਪ੍ਰੋਬਲਮ ਕੀ ਹੋਈ ਹੈ? ਕੋਈ ਸੱਟ ਲੱਗੀ ਹੈ, ਜ਼ਿਆਦਾ ਸੱਟ ਲੱਗੀ ਹੈ ਜਾਂ ਕੋਈ ਮਾਈਨਰ ਇੰਜਰੀ ਹੈ? ਕੁਝ ਕੁਝ ਵੀ ਕੀ ਅਪਡੇਟ ਮਿਲ ਪਾਈ ਹੈ? ਕੋਈ ਡਾਕਟਰਸ ਨੇ ਦੱਸਿਆ?
ਦੇਖੋ, ਜਿਹੜੀ ਗੱਲ ਪਤਾ ਚੱਲੀ ਸੀ ਕਿ gulab chand kataria ਪੰਜਾਬ ਦੇ ਗਵਰਨਰ ਔਰ chandigarh ਦੇ ਐਡਮਿਨਿਸਟ੍ਰੇਟਰ ਫਿਸਲ ਗਏ ਸੀਗੇ ਔਰ ਉਹਨਾਂ ਦੇ ਪੈਰ ਵਿੱਚ ਦੱਸਿਆ ਜਾ ਰਿਹਾ ਹੈ ਕਿ ਹਲਕੀ ਚੋਟ ਹੈ।
ਹੂੰ ਹੂੰ
ਡਾਕਟਰ ਵਿਜੇ ਗੋਨੀ, ਕਿਉਂਕਿ PGI chandigarh ਦੇ ਡਿਪਾਰਟਮੈਂਟ ਹੈੱਡ ਨੇ ਆਰਥੋਪੈਡਿਕਸ ਦੇ, ਉਹ ਦੇਖਣ ਗਏ ਸੀਗੇ।
ਹੂੰ
ਖੁਦ PGI ਦੇ ਡਾਇਰੈਕਟਰ ਜਿਹੜੇ ਸੀਗੇ ਵਿਵੇਕ ਲਾਲ, ਉਹ ਦੇਖਣ ਗਏ ਸੀਗੇ, ਡਾਕਟਰਾਂ ਦੀ ਦੇਖਰੇਖ ਵਿੱਚ ਨੇ। ਔਰ ਜੇ ਮੈਂ ਤਸਵੀਰਾਂ ਦਿਖਾਵਾਂ ਤਾਂ ਇੱਥੇ ਸਾਹਮਣੇ ਤਸਵੀਰ ਹੈ, PGI ਦੇ ਅੰਦਰ ਹੀ ਤਸਵੀਰਾਂ ਨੇ। ਇੱਥੇ gulab chand kataria ਜਿਹੜੇ ਗਵਰਨਰ ਨੇ, ਐਡਮਿਨਿਸਟ੍ਰੇਟਰ ਨੇ chandigarh ਦੇ, ਉਹਨਾਂ ਦਾ ਇਲਾਜ ਜਾਰੀ ਹੈ। ਡਾਕਟਰ ਗੋਨੀ ਨਾਲ ਵੀ ਗੱਲ ਹੋਈ ਸੀ ਕੁਝ ਦੇਰ ਪਹਿਲਾਂ ਸਾਡੀ, ਡਾਕਟਰ ਗੋਨੀ ਦੇਖ ਕੇ ਆਏ ਸੀਗੇ, ਕਿਉਂਕਿ ਹੈੱਡ ਆਫ the department ਨੇ ਡਾਕਟਰ ਗੋਨੀ ਆਰਥੋਪੈਡਿਕਸ ਦੇ, ਔਰ ਖੁਦ ਡਾਇਰੈਕਟਰ ਗਏ ਸੀਗੇ।
ਹੂੰ
ਯਾਨੀ ਕਿ ਮਾਈਨਰ ਇੱਕ ਕਹਿ ਲਓ ਕਿ ਇੰਜਰੀ ਹੈ, ਕੋਈ ਐਦਾਂ ਘਬਰਾਉਣ ਵਾਲੀ ਗੱਲ ਨਹੀਂ, ਹੈਲਥ ਵਾਈਜ਼ ਉਹਨਾਂ ਦਾ ਠੀਕ ਹੈ। ਲੇਕਿਨ ਜਿੱਦਾਂ ਸਟੇਟਮੈਂਟ PGI ਦੀ ਜਿਹੜੀ ਆਈ ਹੈ ਕਿ ਮਾਈਨਰ ਇੱਕ ਫਾਲ ਦੱਸਿਆ ਗਿਆ ਕਿ ਉਹ ਉਹਨਾਂ ਨੂੰ ਹੈਗੀ ਇੰਜਰੀ, ਔਰ ਆਰਥੋਪੈਡਿਕਸ ਡਿਪਾਰਟਮੈਂਟ ਇਨਵੋਲਵ ਤਾਂ ਹੀ ਹੁੰਦਾ ਜਦੋਂ ਕੋਈ ਇੰਜਰੀ ਇਦਾਂ ਦੀ ਹੁੰਦੀ ਹੈ। ਦੱਸਿਆ ਜਾ ਰਿਹਾ ਕਿ ਸ਼ਾਇਦ ਹਲਕੀ ਜਿਹੜੀ ਇੰਜਰੀ ਪੈਰ ਵਿੱਚ ਦੱਸੀ ਜਾ ਰਹੀ ਹੈ ਉਹ ਹੈਗੀ ਹੈ। ਤਾਂ ਤਸਵੀਰਾਂ ਬਿਲਕੁਲ PGI ਦੇ ਅੰਦਰ ਹੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਗੱਡੀਆਂ ਖੜੀਆਂ ਨੇ। ਤੁਸੀਂ ਦੇਖ ਰਹੇ ਹੋ ਕਾਫਿਲਾ ਪੂਰਾ, ਇਸ ਟਾਈਮ ਸਿਕਿਉਰਿਟੀ ਟਾਈਟ ਹੈ ਔਰ ਜ਼ੇਰੇ ਇਲਾਜ ਨੇ gulab chand kataria ਔਰ ਬਿਲਕੁਲ ਠੀਕ ਠਾਕ ਨੇ, ਬਿਲਕੁਲ ਅੱਛੀ ਕੰਡੀਸ਼ਨ ਵਿੱਚ ਨੇ।
ਹੂੰ
ਹਾਂ, ਜਿਹੜੀ ਇੰਜਰੀ ਹੋਈ ਹੈ ਉਹਦਾ ਟ੍ਰੀਟਮੈਂਟ ਵਿੱਚ ਸਮਾਂ ਲੱਗ ਸਕਦਾ ਹੈ, ਕਿਉਂਕਿ ਐਕਸ-ਰੇ ਹੋਣਾ ਹੈ, ਅੱਗੇ ਫਿਰ ਕਿਵੇਂ ਟ੍ਰੀਟਮੈਂਟ ਚੱਲੇਗਾ ਉਹਦੇ ਵਿੱਚ ਸਮਾਂ ਲੱਗ ਸਕਦਾ, ਲੇਕਿਨ ਫਿਲਹਾਲ ਠੀਕ ਹੈ।
ਹੂੰ ਹੂੰ
ਹੁਣ ਕਿਉਂਕਿ PGI ਦੀ ਵੀ ਅਫੀਸ਼ੀਅਲ ਸਟੇਟਮੈਂਟ ਆ ਚੁੱਕੀ ਹੈ ਔਰ ਕਿ ਉਹਨਾਂ ਨੂੰ ਹਲਕੀ ਜਿਹੜੀ ਮਾਈਨਰ ਫਾਲ, ਗਿਰ ਗਏ ਸੀਗੇ, ਸਲਿੱਪ ਹੋਏ ਹੈ, ਫ੍ਰੈਕਚਰ ਕਿਵੇਂ ਦਾ, ਕਿਸ ਲੈਵਲ ਦਾ ਹੈ, ਉਹ ਹਲੇ ਹੋਰ ਡਿਟੇਲ ਪਤਾ ਚੱਲਣਾ।
ਹੂੰ ਹੂੰ
ਡਾਕਟਰ ਗੋਨੀ ਦਾ ਇਸ ਕਰਕੇ ਬਾਰ-ਬਾਰ ਜ਼ਿਕਰ ਕਰਨਾ ਵਿਜੈ ਇੱਥੇ ਜ਼ਰੂਰੀ ਹੋ ਜਾਂਦਾ, ਕਿਉਂਕਿ ਹੈੱਡ ਆਫ ਡਿਪਾਰਟਮੈਂਟ ਨੇ ਆਰਥੋਪੈਡਿਕਸ ਦੇ ਡਾਕਟਰ ਗੋਨੀ ਜੀ।
ਹੂੰ ਅੱਛਾ ਅੱਛਾ ਉਮੇਸ਼, ਪਹਿਲਾਂ ਵੀ ਕੋਈ ਉਹਨਾਂ ਨੂੰ ਕੋਈ ਚੱਲਣ ਚੁੱਲਣ ਚ ਦਿੱਕਤ ਸੀ ਥੋੜੀ ਬਹੁਤ?
ਓਵਰ ਟੂ ਵਿਜੇ। ਨਹੀਂ, ਪਹਿਲਾਂ ਹਾਲਾਂਕਿ ਦੇਖੋ ਐਦਾਂ ਕੋਈ ਚੱਲਣ 'ਚ ਵੀ ਦਿੱਕਤ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਉਹ ਹਮੇਸ਼ਾ ਜਿੱਦਾਂ ਨਸ਼ੇ ਦੇ ਵਿਰੁੱਧ ਉਹਨਾਂ ਦਾ ਪ੍ਰੋਗਰਾਮ ਸੀ ਔਰ ਪੈਦਲ ਉਹ ਹਮੇਸ਼ਾ ਚੱਲਦੇ ਸੀ, ਕਈ ਕਿਲੋਮੀਟਰ ਉਹਨਾਂ ਨੇ ਆਪਣੀ ਵਾਕ ਕੀਤੀ ਹੈ। ਲੇਕਿਨ ਅੱਜ ਦੱਸਿਆ ਜਾ ਰਿਹਾ ਕਿ ਡੇਢ ਘੰਟੇ ਪਹਿਲਾਂ ਦੀ ਗੱਲ ਹੈ, ਡੇਢ ਪੌਣੇ ਦੋ ਘੰਟੇ ਪਹਿਲਾਂ ਇਹ ਉਹਨਾਂ ਨੂੰ ਹਲਕੀ ਜਿਹੀ ਜਿਹੜੀ ਚੋਟ ਆਈ ਹੈ ਜਾਂ ਸਲਿੱਪ ਹੋਏ ਨੇ ਉਹ ਦੱਸਿਆ ਜਾ ਰਿਹਾ, ਉਸਕੇ ਕਰਕੇ ਪੈਰ ਵਿੱਚ ਕਿਤੇ ਇਹ ਇੰਜਰੀ ਹੋਈ ਹੈ ਔਰ ਪੂਰਾ ਐਗਜ਼ਾਮਿਨ ਕੀਤਾ ਜਾ ਰਿਹਾ ਇਸੇ ਕਰਕੇ, ਕਿਉਂਕਿ ਡਿਟੇਲ ਜਿਹੜੀ ਐਗਜ਼ਾਮਿਨ ਹੈ ਉਹ ਹੋਇਆ, ਇਸੇ ਕਰਕੇ PGI ਵਿੱਚ ਫਟਾਫਟ ਡਾਕਟਰ ਜਿਹੜੀ ਟੀਮ ਐਚਓਡੀ ਨੂੰ ਬੁਲਾਇਆ ਗਿਆ ਔਰ ਉਹਨਾਂ ਨੇ ਦੇਖ ਰੇਖ ਕੀਤੀ ਹੈ।
ਠੀਕ ਹੈ,
ਔਰ ਇਹ ਤਸਵੀਰ ਦੇਖੋ ਕਿ ਬਿਲਕੁਲ PGI ਵਿੱਚ ਗਵਰਨਰ ਦੀ ਜਿਹੜੀ ਗੱਡੀਆਂ ਨੇ, ਪੂਰਾ ਕਾਫਿਲਾ ਇੱਥੇ ਮੌਜੂਦ ਹੈ। ਡਾਇਰੈਕਟਰ ਆਫਿਸ ਦੇ ਬਿਲਕੁਲ ਸਾਹਮਣੇ ਜਿਹੜੀ ਹੈ PGI ਵਿੱਚ ਇਹਨਾਂ ਨੂੰ ਰੱਖਿਆ ਗਿਆ ਔਰ ਇੱਥੇ ਹੀ ਜ਼ੇਰੇ ਇਲਾਜ ਨੇ ਫਿਲਹਾਲ।
ਠੀਕ ਹੈ, ਠੀਕ ਹੈ, ਧੰਨਵਾਦ ਉਮੇਸ਼ ਇਸ ਜਾਣਕਾਰੀ ਦੇ ਲਈ। ਤਾਂ PGI ਦੇ ਵਿੱਚ ਗਵਰਨਰ ਐਡਮਿਟ ਨੇ, ਮਾਈਨਰ ਇੰਜਰੀ ਹੈ। PGI ਦਾ ਮੈਡੀਕਲ ਬੁਲੇਟਿਨ ਜਾਰੀ ਹੋਇਆ, ਉਸ ਦੇ ਮੁਤਾਬਕ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਆਬਜ਼ਰਵੇਸ਼ਨ 'ਚ ਰੱਖਿਆ ਗਿਆ, ਅੰਡਰ ਆਬਜ਼ਰਵੇਸ਼ਨ ਨੇ ਔਰ ਬਹੁਤ ਛੇਤੀ ਉਹ ਆਪਣੇ ਰੂਟੀਨ ਵਰਕ ਦੇ ਵਿੱਚ ਜੁਟ ਜਾਣਗੇ, ਡੇਲੀ ਦੇ ਰੋਜ਼ਮਰਾ ਦੇ ਕੰਮਕਾਜ ਦੇ ਵਿੱਚ ਜੁਟ ਜਾਣਗੇ। ਮਾਈਨਰ ਇੰਜਰੀ ਹੈ, ਸਲਿੱਪ ਹੋਣ ਕਰਕੇ ਉਹਨਾਂ ਨੂੰ ਪੈਰ 'ਚ ਹਲਕੀ ਚੋਟ ਆਈ ਸੀ।